ਅਸੀਂ ਸ਼ੰਭੂ ਨੂੰ ਤੁਰੇ, ਮੈਂ ਕਿਹਾ ਵੀਰੇ ਵੀ ਤੁਸੀਂ ਜਾਣਾ, ਕਹਿੰਦੇ ਅਸੀਂ ਦੁਕਾਨਦਾਰ ਆ, ਅਸੀਂ ਪੈਸੇ ਪੂਸੇ ਪਾ ਦਈਏ ਤੇ ਅਸੀਂ ਆਈਦਾ ਨਹੀਂ, ਪਰ ਜਦੋਂ ਤਸਵੀਰਾਂ ਦੇਖੀਆਂ ਤਾਂ ਗੱਡੀ ਦਵਾਈਆਂ ਦੀ ਭਰ ਕੇ ਪਹੁੰਚ ਗਏ।
ਜਦੋਂ ਨਾ ਤੁਸੀਂ ਕੱਲ੍ਹ ਮੈਨੂੰ ਇੱਕ ਗੱਲ ਕਹੀ ਵੀ ਬਾਈ ਉਰੇ ਫੱਟੜ ਬਹੁਤ ਨੇ, ਮਾਨਵਤਾ ਦੀ ਸੇਵਾ ਵਾਸਤੇ ਜ਼ਰੂਰ ਆਓ, ਤਾਂ ਇੱਕ ਫਿਰ ਸਾਡੀ ਵਿਰਾਸਤ ਆ ਭਾਈ ਕਨ੍ਹਈਆ ਸਾਹਿਬ ਹੋਰਾਂ ਦੀ। ਦੇਖੋ, ਦੁਨੀਆ ਦਾ ਕੋਈ ਪ੍ਰੋਡਕਟ ਲੈ ਲਓ, ਉਹਦੇ ਉੱਤੇ ਇੱਕ ਐਮ ਆਰ ਪੀ ਲਿਖਿਆ ਵਾ ਹੁੰਦਾ, ਜਿਸ ਦਾ ਮਤਲਬ ਹੈ ਮੈਕਸੀਮਮ ਰਿਟੇਲ ਪ੍ਰਾਈਸ, ਤਾਂ ਕਿ ਦੁਨੀਆ ਉਹਦੇ 'ਚ ਕਮਾਈ ਕਰਕੇ ਵੇਚ ਸਕੇ। ਉਹ ਅਸੀਂ ਤੇ ਐਮ ਆਰ ਪੀ ਨਹੀਂ ਮੰਗਦੇ, ਅਸੀਂ ਤਾਂ ਐਮ ਐਸ ਪੀ ਮੰਗਦੇ ਹਾਂ, ਮਿਨੀਮਮ ਸਪੋਰਟ ਪ੍ਰਾਈਸ। ਅਸੀਂ ਤਾਂ ਬਿਲਕੁਲ ਛੋਟੀ ਚੀਜ਼ ਮੰਗ ਰਹੇ ਹਾਂ ਕਿ ਸਾਨੂੰ ਅਸੀਂ ਜਿਉਂਦੇ ਰਹਿਣ ਲਈ, ਇਹ ਜਿਹੜੇ ਕਿਸਾਨ ਲੋਕ ਨੇ, ਇਹ ਜਿਉਂਦੇ ਰਹਿਣ ਲਈ ਆਪਣਾ ਉਨਾ ਕੁ ਤਾਂ ਵਰਤ ਲੈਣ।
ਤੇ ਸਾਤੋਂ ਇਹ ਆਸ ਕਰਦੇ ਹਾਂ ਵੀ ਸਾਨੂੰ ਇਹ ਅੰਨ ਉਗਾ ਕੇ ਦਿੰਦੇ ਰਹਿਣ ਤੇ ਇਹਨਾਂ ਦਾ ਜੀਵਨ ਪੱਧਰ ਹੈ ਜਿਹੜਾ, ਇਹਨਾਂ ਦੇ ਬੱਚੇ ਪੜ੍ਹ ਨਾ ਸਕਣ, ਇਹਨਾਂ ਦਾ ਕੋਈ ਇਨਸ਼ੋਰ ਨਾ ਹੋਵੇ, ਇਹਨਾਂ ਨੂੰ ਕੋਈ ਦਵਾਈ ਨਾ ਮਿਲੇ। ਸਾਨੂੰ ਇਹ ਇੱਕ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ ਸਾਡੀ।
ਸ਼ੰਭੂ ਬੈਰੀਅਰ ਤੋਂ ਤਸਵੀਰਾਂ ਵੱਖ-ਵੱਖ ਤੇ ਤਸਵੀਰਾਂ ਅਸੀਂ ਆਪਣੇ ਭਰਾ ਦੀਆਂ ਵੀ ਦਿਖਾਵਾਂਗੇ। ਸਾਡੇ ਨਾਲ ਅਕਾਲ ਬਾਈ, ਅਸੀਂ ਪਿਆਰ ਨਾਲ ਕਹਿੰਦੇ ਹਾਂ ਹਰਵਿੰਦਰ ਹੋਣੀ। ਬਾਈ ਥੋੜ੍ਹਾ ਜਿਹਾ ਅੱਗੇ ਆਇਓ। ਦੁਕਾਨਦਾਰ ਨੇ, ਅਸੀਂ ਸ਼ੰਭੂ ਨੂੰ ਤੁਰੇ, ਮੈਂ ਕਿਹਾ ਵੀਰੇ ਵੀ ਤੁਸੀਂ ਜਾਣਾ, ਕਹਿੰਦੇ ਅਸੀਂ ਦੁਕਾਨਦਾਰ ਆ, ਅਸੀਂ ਪੈਸੇ ਪੂਸੇ ਪਾ ਦਈਏ ਤੇ ਅਸੀਂ ਆਈਦਾ ਨਹੀਂ, ਪਰ ਜਦੋਂ ਤਸਵੀਰਾਂ ਦੇਖੀਆਂ ਤਾਂ ਗੱਡੀ ਦਵਾਈਆਂ ਦੀ ਭਰ ਕੇ ਪਹੁੰਚ ਗਏ।
ਗੱਲ ਇਹ ਆ ਕਰਨ ਜੀ, ਜਦੋਂ ਨਾ ਤੁਸੀਂ ਕੱਲ੍ਹ ਮੈਨੂੰ ਇੱਕ ਗੱਲ ਕਹੀ ਵੀ ਬਾਈ ਉਰੇ ਫੱਟੜ ਬਹੁਤ ਨੇ, ਮਾਨਵਤਾ ਦੀ ਸੇਵਾ ਵਾਸਤੇ ਜ਼ਰੂਰ ਆਓ, ਤਾਂ ਇੱਕ ਫਿਰ ਸਾਡੀ ਵਿਰਾਸਤ ਆ ਭਾਈ ਕਨ੍ਹਈਆ ਸਾਹਿਬ ਹੋਰਾਂ ਦੀ। ਕੋਈ ਸੱਜਣ ਇਹ ਨਾ ਇਹਨੂੰ ਲੈ ਲਵੇ ਕਿ ਅਸੀਂ ਭਾਈ ਕਨ੍ਹਈਆ ਜੀ ਦਾ ਸਥਾਨ ਲੈਂਦੇ, ਉਹ ਤਾਂ ਬਹੁਤ ਵੱਡੀ ਸ਼ਖਸੀਅਤ ਸੀ, ਪੈਣਾ ਦਾ ਪੈਰਾਂ ਦਾ ਧੋਣ ਵੀ ਨਹੀਂ ਉਹਨਾਂ ਦਾ, ਇੱਕ ਕਿਣਕਾ ਮਾਤਰ ਵੀ ਨਹੀਂ, ਪਰ ਉਹਨਾਂ ਨੇ ਇੱਕ ਵਿਰਾਸਤ ਦਿੱਤੀ ਹੈ। ਫਿਰ ਅਸੀਂ ਆਪਣਾ ਹੱਕ, ਆਪਣਾ ਫਰਜ਼ ਸਮਝਦੇ ਹੋਏ ਅੱਜ ਇੱਥੇ ਆਪਣੇ ਵੱਲੋਂ ਜੋ ਤਿਲ ਫੁੱਲ ਲੈ ਕੇ ਆਏ ਹਾਂ, ਤੇ ਤਾਂ ਕਿ ਜਿਹੜੇ ਆਪਣੇ ਭੈਣ ਭਰਾ ਉਰੇ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਕੋਈ ਵੀ ਫਸਟ ਏਡ ਦੀ ਲੋੜ ਹੈ, ਅਸੀਂ ਉਹਨਾਂ ਨੂੰ ਦੇ ਸਕੀਏ। ਤੇ
ਚਲੋ ਤੁਸੀਂ ਲੋਕਾਂ ਨਾਲ ਗੱਲ ਕੀਤੀ ਹੋਊਗੀ, ਕਿਉਂਕਿ ਜਿੰਨੇ ਅਥਰੂ ਗੈਸ ਦੇ ਗੋਲੇ ਸਿੱਟੇ, ਇੱਥੇ ਦੀ ਹਵਾ ਦੇ ਵਿੱਚ ਉਹ ਜ਼ਹਿਰ ਘੁਲ ਗਿਆ, ਲੋਕਾਂ ਨੂੰ ਸਾਹ ਲੈਣ 'ਚ ਤਕਲੀਫ ਆ ਰਹੀ। ਕਿਹੋ ਜਿਹੇ ਲੋਕ ਤੁਹਾਡੇ ਕੋਲ ਪਹੁੰਚ ਰਹੇ ਨੇ?
ਬਿਲਕੁਲ ਲੋਕਾਂ ਨੂੰ ਸਾਹ 'ਚ ਵੀ ਤਕਲੀਫ ਹੈ, ਲੋਕਾਂ ਦੀਆਂ ਅੱਖਾਂ 'ਚ ਵੀ ਜਲਣ ਹੈ, ਲੋਕਾਂ ਦੀਆਂ ਛਾਤੀਆਂ 'ਚ ਵੀ ਜਲਣ ਹੈ, ਉਂਝ ਵੀ ਲੋਕਾਂ ਨੂੰ ਮਤਲਬ ਕਿ ਜਿਸ ਤਰੀਕੇ ਨਾਲ ਬੇਆਰਾਮੀ ਹੈ, ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਘਰ ਘਰ ਹੁੰਦਾ ਏ, ਅੰਦੋਲਨ ਅੰਦੋਲਨ ਹੁੰਦਾ ਹੈ।
ਹੂੰ
ਇਹ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਨੂੰ ਬੁਖਾਰ ਵੀ ਹੋ ਰਹੇ ਨੇ, ਲੱਤਾਂ ਵੀ ਦੁਖਦੀਆਂ ਨੇ ਵਿਚਾਰਿਆਂ ਦੀਆਂ, ਸਰੀਰ ਵੀ ਬਾਡੀ ਪੇਨ ਹੋ ਰਿਹਾ, ਉਸ ਕਰਕੇ ਅਸੀਂ ਇੱਥੇ ਆਏ ਹਾਂ ਜੀ।
ਓਵਰਆਲ ਕਿਵੇਂ ਦੇਖਦੇ ਹੋ ਵੀਰੇ, ਕਿਉਂਕਿ ਪਿਛਲੇ ਅੰਦੋਲਨ 'ਚ ਵੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ, ਜਿਵੇਂ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਐਮਐਸਪੀ ਮੰਗ ਰਹੇ ਆ ਤਾਂ ਮੋਹਰਿਓਂ ਗੋਲੇ ਡਿੱਗਦੇ ਆ, ਬੁਲਟ ਚੱਲ ਰਹੀਆਂ ਨੇ, ਇਹ ਵਤੀਰਾ ਕਿਵੇਂ ਦੇਖ ਰਹੇ ਹੋ?
ਦੇਖੋ, ਦੁਨੀਆ ਦਾ ਕੋਈ ਪ੍ਰੋਡਕਟ ਲੈ ਲਓ, ਉਹਦੇ ਉੱਤੇ ਇੱਕ ਐਮ ਆਰ ਪੀ ਲਿਖਿਆ ਵਾ ਹੁੰਦਾ, ਜਿਸ ਦਾ ਮਤਲਬ ਹੈ ਮੈਕਸੀਮਮ ਰਿਟੇਲ ਪ੍ਰਾਈਸ, ਤਾਂ ਕਿ ਦੁਨੀਆ ਉਹਦੇ 'ਚ ਕਮਾਈ ਕਰਕੇ ਵੇਚ ਸਕੇ।
ਹੂੰ ਹੂੰ
ਉਹ ਅਸੀਂ ਤੇ ਐਮ ਆਰ ਪੀ ਨਹੀਂ ਮੰਗਦੇ, ਅਸੀਂ ਤਾਂ ਐਮ ਐਸ ਪੀ ਮੰਗਦੇ ਹਾਂ, ਮਿਨੀਮਮ ਸਪੋਰਟ ਪ੍ਰਾਈਸ।
ਹੂੰ
ਬਿਲਕੁਲ ਉਲਟ ਧਾਰਾਵਾਂ ਨੇ ਐਮ ਆਰ ਪੀ ਤੇ ਐਮ ਐਸ ਪੀ। ਅਸੀਂ ਤਾਂ ਬਿਲਕੁਲ ਛੋਟੀ ਚੀਜ਼ ਮੰਗ ਰਹੇ ਹਾਂ ਕਿ ਸਾਨੂੰ ਅਸੀਂ ਜਿਉਂਦੇ ਰਹਿਣ ਲਈ, ਇਹ ਜਿਹੜੇ ਕਿਸਾਨ ਲੋਕ ਨੇ, ਇਹ ਜਿਉਂਦੇ ਰਹਿਣ ਲਈ ਆਪਣਾ ਉਨਾ ਕੁ ਤਾਂ ਵਰਤ ਲੈਣਾ।
ਉਹਨਾਂ ਕੇ ਵਰਤ ਲੱਗਣਾ। ਬਿਲਕੁਲ ਪੂਰਾ ਜੱਥਾ ਆ ਬਾਈ ਫਤਿਹਗੜ੍ਹ ਸਾਹਿਬ ਤੋਂ ਨੇ ਲਗਭਗ ਸਾਰੇ, ਹਨਾ? ਜਿਵੇਂ ਉਹਨਾਂ ਨੇ ਕਿਹਾ ਸੀ ਐਮਐਸਪੀ ਮੰਗਦੇ ਆ, ਤੁਹਾਨੂੰ ਲੱਗਦਾ ਵੀ ਐਮਐਸਪੀ ਏਡੀ ਵੱਡੀ ਚੀਜ਼ ਆ ਜਿਹੜੀ ਸਰਕਾਰ ਦੇ ਨੂੰ ਡਰ ਰਹੀ, ਸ਼ਾਇਦ ਦੇਸ਼ ਦਾ ਭੱਠੇ ਬੈਠ ਜਾਏ, ਅਰਥ ਵਿਵਸਥਾ ਹਿੱਲ ਜਾਏ?
ਨਹੀਂ, ਸਰਕਾਰ ਦਾ ਉਹਦਾ ਮਤਲਬ ਇਹੀ ਹੈ ਵੀ ਕਿਸਾਨੀ ਨੂੰ ਖਤਮ ਕਰਨਾ, ਵੀ ਕਿਸਾਨ ਹੈ ਜਿਹੜੇ ਇਹ ਖਤਮ ਹੋ ਜਾਣ, ਇਹ ਸਾਡੇ ਇੱਕ ਆਮ ਛੋਟੇ ਛੋਟੇ ਦਿਹਾੜੀਦਾਰੇ ਬਣ ਕੇ ਰਹਿਣ। ਇਹਨਾਂ ਦੀ ਨੀਤ ਦੇ ਵਿੱਚ ਫਰਕ ਹੈ, ਪਰ ਅਸੀਂ ਪੰਜਾਬ ਦੀ ਧਰਤੀ ਤੇ ਜਿਹੜੇ ਕਿਸਾਨ ਮਜ਼ਦੂਰ ਹੈ ਸਾਰੇ ਇਕੱਠੇ ਹੋ ਕੇ ਲੜਾਈ ਲੜਦੇ ਹਾਂ। ਸੱਚੇ ਪਾਤਸ਼ਾਹ ਦੇ ਓਟ ਆਸਰੇ ਦੇ ਨਾਲ ਇਹ ਲੜਾਈ ਪਹਿਲਾਂ ਦੀ ਤਰ੍ਹਾਂ ਸਫਲ ਹੋ ਕੇ ਜਾਵਾਂਗੇ।
ਜਿਨ੍ਹਾਂ ਕੋਲ ਜ਼ਮੀਨ ਹੁੰਦੀ ਆ ਉਹ ਰਾਜੇ ਹੁੰਦੇ ਆ। ਸਰਕਾਰ ਤੁਹਾਡੇ ਮੁਤਾਬਕ ਚਾਹੁੰਦੀ ਆ ਵੀ ਇਹ ਰਾਜੇ ਨਾ ਬਣਨ, ਇਹ ਕੀੜੇ ਮਕੌੜੇ ਹੀ ਰਹਿ ਜਾਣ।
ਬਿਲਕੁਲ, ਇਹ ਚਾਹੁੰਦੀ ਹੈ ਸਰਕਾਰ ਵੀ ਜਿਹੜੀ ਹੈ ਇਹ ਇਸ ਤਰ੍ਹਾਂ ਮਜਬੂਰ ਆਰਥਿਕ ਤੌਰ ਤੇ ਇਹਨਾਂ ਨੂੰ ਕੀਤਾ ਜਾਵੇ, ਤੇ ਇਸ ਮੁਤਾਬਕ ਸਰਕਾਰ ਹੈ ਜਿਹੜੀ ਚੱਲ ਰਹੀ ਹੈ।
ਤੁਹਾਨੂੰ ਕਿਵੇਂ ਲੱਗਦਾ ਬਾਈ ਨੇ ਜਿਹੜੀ ਗੱਲ ਕੀਤੀ ਵੀ ਕਿਸਾਨਾਂ ਨਾਲ ਜੋ ਵਤੀਰਾ ਕੀੜੇ ਮਕੌੜਿਆਂ ਵਾਲਾ ਹੋ ਰਿਹਾ ਹੈਗਾ?
ਬਿਲਕੁਲ, ਕਿਸਾਨੀ ਦਾ ਇੱਕ ਮੈਂ ਤਾਂ ਹਰ ਇੱਕ ਸਟੇਜ ਤੋਂ ਕਹਿੰਦਾ ਹੁੰਦਾ, ਬੀਇੰਗ ਏ ਜਨਰਲ ਸਕੱਤਰ ਪੰਜਾਬ ਲੰਬੜਦਾਰ ਯੂਨੀਅਨ, ਮੈਨੂੰ ਕਾਫੀ ਸਟੇਜ ਮਿਲਦੇ ਬੋਲਣ ਨੂੰ। ਮੈਂ ਤਾਂ ਇੱਕੋ ਗੱਲ ਕਹਿੰਦਾ ਹੁੰਦਾ ਕਿ ਸਭ ਤੋਂ ਮਾੜੀ ਇਸ ਵਕਤ ਜੇ ਪੋਜੀਸ਼ਨ ਹੈਗੀ ਤਾਂ ਕਿਸਾਨ ਦੀ ਹੈ, ਕਿਉਂਕਿ ਅਸੀਂ ਨਾ ਤਾਂ ਚੱਜ ਦਾ ਖਾ ਸਕਦੇ, ਨਾ ਅਸੀਂ ਚੱਜ ਦਾ ਪਹਿਨ ਸਕਦੇ, ਅਤੇ ਸਾਤੋਂ ਇਹ ਆਸ ਕਰਦੇ ਹਾਂ ਵੀ ਸਾਨੂੰ ਇਹ ਅੰਨ ਉਗਾ ਕੇ ਦਿੰਦੇ ਰਹਿਣ ਅਤੇ ਇਹਨਾਂ ਦਾ ਜੀਵਨ ਪੱਧਰ ਹੈ ਜਿਹੜਾ, ਇਹਨਾਂ ਦੇ ਬੱਚੇ ਪੜ੍ਹ ਨਾ ਸਕਣ, ਇਹਨਾਂ ਦਾ ਕੋਈ ਇਨਸ਼ੋਰ ਨਾ ਹੋਵੇ, ਇਹਨਾਂ ਨੂੰ ਕੋਈ ਦਵਾਈ ਨਾ ਮਿਲੇ। ਸਾਨੂੰ ਇਹ ਇੱਕ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ ਸਾਡੀ। ਮਤਲਬ ਮੈਂ ਆਮ ਲੋਕਾਂ ਦੀ ਦੇਖਦਾ ਕਿ ਕੋਈ ਘਰ ਹੋਊਗਾ ਜਿਹੜਾ ਦੋ ਸਬਜ਼ੀਆਂ ਬਣਾ ਕੇ ਸ਼ਾਮ ਨੂੰ ਰੋਟੀ ਖਾਂਦਾ ਹੋਵੇ, ਨਹੀਂ ਤਾਂ ਅਸੀਂ ਇੱਕ ਦਾਲ ਬਣਾ ਕੇ ਤਿੰਨ ਤਿੰਨ ਦਿਨ ਉਹਨੂੰ ਗਰਮ ਕਰਕੇ ਖਾਈ ਜਾਂਦੇ। ਇਸ ਪੋਜੀਸ਼ਨ 'ਚ ਸਾਡੇ ਜਿਹੜੇ ਅੰਨਦਾਤਾ ਨੇ, ਜਿਨ੍ਹਾਂ ਦੇ ਬਿਨਾਂ ਸਰੇ ਨਹੀਂ ਸਕਦਾ, ਇਹ ਮੋਦੀ ਆ, ਅਡਾਨੀ ਆ, ਅੰਬਾਨੀ, ਖਾਂਦੇ ਤਾਂ ਅਸਰੋਂ ਆਨੇ ਆ ਨਾ, ਉਹ ਜਾਂਦਾ ਖੇਤਾਂ 'ਚੋਂ ਵਿੱਚੋਂ ਹੈ, ਪਰ ਸਾਡੇ ਵੱਲ ਕੋਈ ਵੀ ਸਰਕਾਰ ਧਿਆਨ ਨਹੀਂ ਦੇ ਰਹੀ। ਇਹ ਤਾਂ ਖਾਸ ਕਰਕੇ ਮੋਦੀ ਤਾਂ ਦੋ ਬੰਦਿਆਂ ਨੂੰ ਪਾਲਣਾ ਚਾਹੁੰਦਾ, ਹੋਰ ਸਭ ਨੂੰ ਕਹਿੰਦਾ ਵੀ ਜਿਵੇਂ ਬਾਈ ਜੀ ਨੇ ਦੱਸਿਆ ਵੀ ਇਹ ਸਾਡੇ ਗੁਲਾਮ ਹੋਣ, ਇਹ ਸਿਰਫ ਖੇਤਾਂ 'ਚ ਕੰਮ ਕਰਨ ਜੋਗੇ ਹੋਣ, ਇਹ ਬਾਹਰ ਇਹਨਾਂ ਨੂੰ ਹਵਾ ਲੱਗੇ ਨਾ।
ਹਵਾ ਲੱਗੀ ਨੇ। ਬਾਈ ਗੁਰਜੰਟ, ਤੁਸੀਂ ਵੀ ਥੋੜਾ ਅੱਗੇ ਆਇਓ। ਇਹ ਵੀ ਇਹਨਾਂ ਦਾ ਪਿਛੋਕੜ ਡਾਕਟਰੀ ਪੇਸ਼ੇ ਨਾਲ ਹੀ ਜੁੜਿਆ ਹੋਇਆ ਹੈਗਾ। ਗੁਰਜੰਟ ਵੀਰੇ, ਤੁਸੀਂ ਵੀ ਉੱਥੇ ਚੰਗਾ ਖਾਸਾ ਆਪਣਾ ਕੰਮ ਕਰ ਰਹੇ ਹੋ, ਛੱਡ ਛਡਾ ਕੇ ਸਾਰਾ ਅੱਜ ਪਹੁੰਚੇ, ਵੀ ਕਿਹੜੀ ਚੀਜ਼ ਇਹੋ ਜਿਹੀ ਜਿਹੜੀ ਦਿਲ ਤੇ ਵੱਜੀ ਵੀ ਜਾਣਾ ਜ਼ਰੂਰ ਹੈ?
ਜਦੋਂ ਅਸੀਂ ਦੇਖਿਆ ਕਿ ਇੱਥੇ ਬਹੁਤ ਮਤਲਬ ਲੋਕ ਗੰਭੀਰ ਮਤਲਬ ਜ਼ਖਮੀ ਹੋ ਰਹੇ ਨੇ, ਸੱਟਾਂ ਲੱਗ ਰਹੀਆਂ ਨੇ ਅਤੇ ਮਤਲਬ ਅੱਥਰੂ ਦੇ ਗੈਸ ਦੇ ਗੋਲਿਆਂ ਨਾਲ ਮਤਲਬ ਕਾਫੀ ਜ਼ਿਆਦਾ ਨੁਕਸ ਮਤਲਬ ਸੱਟਾਂ ਲੱਗ ਰਹੀਆਂ ਨੇ ਅਤੇ ਉਹਨਾਂ ਦਾ ਦਰਦ ਦੇਖਿਆ ਨਹੀਂ ਗਿਆ, ਅਤੇ ਇਸੇ ਕਰਕੇ ਅਸੀਂ ਆਪਣਾ ਅਕਾਲ ਵੀਰ ਜੀ ਦਾ ਮੈਨੂੰ ਕਾਲ ਕੀਤੀ ਅਤੇ ਕਹਿੰਦੇ ਇੱਦਾਂ ਇੱਦਾਂ ਆਪਾਂ ਨੇ ਜਾਣਾ, ਤਾਂ ਅਸੀਂ ਉਸ ਟਾਈਮ ਕਿਹਾ ਵੀ ਠੀਕ ਹੈ, ਜ਼ਰੂਰ ਵੀਰ ਜੀ, ਆਪਾਂ ਤਿਆਰ।
ਬਿਲਕੁਲ, ਸੋ ਇਹ ਫਤਿਹਗੜ੍ਹ ਸਾਹਿਬ ਵਾਲੇ ਨੇ, ਫਤਿਹਗੜ੍ਹ ਸਾਹਿਬ ਵਾਲੇ ਪੂਰਾ ਕਾਫਲਾ ਲੈ ਕੇ ਪਹੁੰਚ ਗਏ ਤਾਂ ਮੋਰਚਾ ਫਤਿਹ ਹੋਣਾ ਵੀ ਹੁਣ ਲਾਜ਼ਮੀ ਹੈ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।